ਤੇ ਲਓ ਜੀ, ਅੱਜ ਸਾਗ ਬਣਨ ਲੱਗਾ। ਸਾਡੇ ਸਰਦਾਰ ਜੀ ਨੂੰ ਜਿੱਦ ਚੜ੍ਹੀ ਪਈ ਏ ਕਿ ਸਾਗ ਬਣਾਓ, ਤੇ ਮੈਂ ਕਿਹਾ ਚਲੋ ਆਰਾਮ ਨਾਲ ਕੰਮ ਨਿਬੇੜ ਕੇ ਦੁਪਹਿਰੇ ਬਣਾ ਲਾਂਗੇ। ਤੇ ਆਹ ਦੇਖ ਲਓ, ਸਰਦਾਰ ਜੀ ਦੇ ਕੰਮ ਦੇਖ ਲਓ ਤੁਸੀਂ, ਕਹਿੰਦੇ ਮੈਂ ਆਪਣੇ ਆਪ ਬਣਾ ਲਾਂਗਾ। ਦੇਖਦੇ ਆ ਜੀ ਅੱਜ ਕਿੱਦਾਂ ਦਾ ਸਾਗ ਬਣਾਉਂਦੇ ਆ। ਤੇ ਮੈਨੂੰ ਵੀ ਗੁੱਸਾ ਚੜ੍ਹ ਗਿਆ। ਮੈਂ ਕਿਹਾ ਸਵੇਰੇ ਸਵੇਰੇ ਬਹੁਤ ਸਾਰੇ ਕੰਮ ਹੁੰਦੇ ਆ ਤੇ ਮੈਂ ਨਹੀਂ ਬਣਾ ਰਹੀ, ਮੈਂ ਬਣਾ ਦੂੰਗੀ ਤੁਹਾਨੂੰ ਆਰਾਮ ਨਾਲ। ਤੇ ਕਹਿੰਦੇ ਮੈਂ ਆਪੇ ਬਣਾ ਲਾਂਗਾ ਤੇ ਆਪੇ ਕੱਟ ਲਾਂਗਾ। ਬਾਕੀ ਦੇਖਦੇ ਆ ਜੀ, ਆ ਲਓ ਸਾਗ ਪਾਲਕ, ਨਾਲੇ ਤਾਂ ਸਾਗ ਨਵਾਂ ਹੋ ਜਾਏਗਾ, ਨਾਲੇ ਦੇਖੋ ਜੀ ਬਣ ਜਾਏਗਾ ਸਾਗ। ਦੇਖਦੇ ਆ, ਤੁਹਾਨੂੰ ਵੀ ਖਵਾਵਾਂਗੇ ਜੀ, ਦੇਖਦੇ ਆ ਕਿੱਦਾਂ ਦਾ ਬਣਾਉਂਦੇ ਨੇ ਸਾਗ, ਠੀਕ ਹੈ ਜੀ। ਦੂਜਾ ਲੈ ਲਓ। ਬਣਾ ਲਓ, ਫਿਰ ਕੀ ਹੋ ਗਿਆ? ਤੇ ਲਓ ਜੀ, ਦੇਖ ਲਓ, ਸਾਰਾ ਸਾਗ ਵਿੱਚ ਪਾ ਕੇ ਹੀ ਹਟਣਾ ਹੁਣ। ਅੱਜ ਬਣੇਗਾ ਜੀ ਸਾਡੇ ਘਰ ਵਧੀਆ ਜਿਹਾ ਸਾਗ, ਤੁਸੀਂ ਵੀ ਖਾਇਓ ਆ ਕੇ ਸਾਰੇ ਜਣੇ, ਠੀਕ ਹੈ ਜੀ। ਆਹ ਦੇਖ ਲਓ, ਸਾਗ ਬਿਲਕੁਲ ਉੱਪਰ ਤੱਕ ਕਰ ਦਿੱਤਾ ਔਰ ਪਾਣੀ ਪਾ ਤਾ। ਮੈਂ ਕਿਹਾ ਚਲੋ ਮੈਂ ਬਣਾ ਦਾਂਗੀ। ਬਿਲਕੁਲ ਵੀ ਦੇਖ ਲਓ, 2 ਮਿੰਟ ਨਾ ਇਹਨਾਂ ਨੂੰ, ਇਹਨਾਂ ਦੀ ਮੂੰਹੋਂ ਕੱਢੋ ਤੇ ਇਹਨਾਂ ਦੀ ਵਿਸ਼ ਪੂਰੀ ਹੋਣੀ ਚਾਹੀਦੀ, ਉਹ ਕੰਮ ਹੈ ਇਹਨਾਂ ਦੇ।
ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਹੈਪੀ ਗੋਵਰਧਨ ਪੂਜਾ ਸਾਰਿਆਂ ਨੂੰ। ਅੱਜ ਇੱਥੇ ਗੋਵਰਧਨ ਪੂਜਾ ਮਨਾਈ ਜਾਂਦੀ ਸਾਡੇ ਪਿੰਡ ਦੇ ਵਿੱਚ। ਕਿੱਦਾਂ ਮਨਾਉਂਦੇ ਆ, ਬਲਕਿ ਤੁਹਾਡੇ ਨਾਲ ਸਾਰੀ ਵੀਡੀਓ ਮੈਂ ਸ਼ੇਅਰ ਕਰੂੰਗੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਤੇ ਇੱਧਰ ਗਾਇਜ਼ ਆਪਾਂ ਬਣਾਇਆ ਸੀਗਾ ਸਾਗ, ਸਰਦਾਰ ਜੀ ਨੇ ਸਾਗ ਬਣਾਇਆ ਅੱਜ। ਤੇ ਸਾਗ ਨੂੰ ਲੱਗਣ ਲੱਗਾ ਜੀ ਤੜਕਾ। ਤੇਲ ਕਢਵਾਉਣ ਵਾਲਾ ਹੋਇਆ ਪਿਆ ਆਪਣਾ। ਹਾਂਜੀ। ਤੇ ਲਓ ਜੀ, ਅੱਜ ਪਹਿਲੀ ਵਾਰੀ ਸਾਡੇ ਘਰ ਸਾਗ ਬਣਿਆ ਹੈ। ਨਵਾਂ ਸਾਗ ਹੋਏਗਾ ਸਾਡਾ, ਪਰ ਪਤਾ ਹੈ ਤੁਹਾਨੂੰ, ਆਪਾਂ ਬਿਜ਼ੀ ਸੀਗੇ ਤੇ ਇਹਨਾਂ ਨੇ ਧਰਤਾ ਫਟਾਫਟ ਆਪਣੇ ਆਪ ਹੀ ਕੱਟ ਕੁੱਟ ਕੇ। ਤੇ ਕਿੱਦਾਂ ਦਾ ਬਣਾਇਆ ਦੇਖਦੇ ਆ ਬਾਕੀ ਟੇਸਟ, ਤੜਕਾ ਲੱਗ ਜਾਵੇ।
ਤੇ ਲਓ ਜੀ, ਉੱਧਰ ਆਪਣਾ ਨਾਸ਼ਤੇ ਤੋਂ ਆਪਾਂ ਫ੍ਰੀ ਹੋ ਗਏ ਸੀ। ਮੈਂ ਕਿਹਾ ਚਲੋ ਧੁੱਪ ਚੜ੍ਹੀ ਹੋਈ ਹੈ ਥੋੜ੍ਹੀ ਜਿਹੀ ਤੇ ਕਣਕ ਆਪਾਂ ਧੋ ਲਈ। ਅੱਜ ਕਣਕ ਧੋਣ ਲੱਗੇ ਸੀ, ਟੂਟੀ ਆਈ ਹੋਈ ਹੈ ਤੇ ਟੂਟੀ ਚੱਲ ਜਾਂਦੀ ਹੈ ਫਿਰ ਸਾਡੀ ਬਹੁਤ ਜਲਦੀ। 10 ਵਜੇ ਤੋਂ ਪਹਿਲਾਂ ਪਹਿਲਾਂ ਨਾ ਸਾਨੂੰ ਸਾਰੇ ਕੰਮ ਨਿਬੇੜਨੇ ਪੈਂਦੇ ਆ, ਕਿਉਂਕਿ ਤੁਹਾਨੂੰ ਪਤਾ ਜਿਵੇਂ ਪਿੰਡਾਂ ਦੇ ਵਿੱਚ ਇਹ ਹੁੰਦਾ। ਵੈਸੇ ਤਾਂ ਸਮਰਸੀਬਲ ਲੱਗਿਆ ਹੋਇਆ, ਪਰ ਪਾਣੀ ਤਾਂ ਥੋੜ੍ਹਾ ਜਿਹਾ ਲਾਹਾ ਹੁੰਦਾ। ਚਲੋ ਇਹ ਤਾਜ਼ਾ ਤਾਜ਼ਾ ਪਾਣੀ ਨਾ ਬਹੁਤ ਵਧੀਆ ਲੱਗਦਾ ਤੇ ਇਹ ਡਾਇਰੈਕਟ ਹੀ ਆ ਜਾਂਦਾ ਬਿਨਾਂ ਬਿਜਲੀ ਤੋਂ। ਇਸ ਕਰਕੇ ਮੈਂ ਕਿਹਾ ਚਲੋ ਕਣਕ ਧੋ ਦਿੰਦੀ ਹਾਂ, ਕਿਉਂਕਿ ਪੀਸਣਾ ਹੁਣ ਕਈ ਵਾਰੀ ਹੋ ਗਿਆ ਕਿ ਮੈਂ ਕਣਕ, ਬਹੁਤ ਦਿਨ ਹੋ ਗਏ, ਤੁਸੀਂ ਵੀ ਦੇਖਿਆ ਕਿ ਮੈਂ ਕਣਕ ਧੋਤੀ ਨਹੀਂ ਹੈਗੀ। ਇਸ ਕਰਕੇ ਮੈਂ ਕਿਹਾ ਚਲੋ ਮੈਂ ਕਣਕ ਧੋ ਦਿੰਦੀ ਹਾਂ ਫਟਾਫਟ, ਫਿਰ ਇਹਨੂੰ ਸੁੱਕਣੇ ਪਾ ਦਾਂਗੇ, ਇੱਕ ਦੋ ਤਿੰਨ ਧੁੱਪਾਂ ਦੇ ਵਿੱਚ ਸੁੱਕ ਜੇਗੀ। ਤੇ ਬਸ ਇਹਦਾ ਹੁੰਦਾ ਧੋਤੀ ਹੋਈ ਕਣਕ ਦਾ ਨਾ ਆਟਾ ਬਹੁਤ ਹੀ ਵਧੀਆ ਤੇ ਇੱਕਦਮ ਰੋਟੀ ਵੀ ਸਾਡੀ ਚਿੱਟੀ ਆਉਂਦੀ ਹੈ। ਇਸ ਕਰਕੇ ਅਸੀਂ ਨਾ ਜ਼ਿਆਦਾਤਰ ਧੋ ਕੇ ਹੀ ਕਣਕ ਪਸਵਾਉਂਦੇ ਹੁੰਦੇ ਹਾਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਡੇਲੀ ਰੂਟੀਨ ਦੇ ਵਿੱਚ ਜੋ ਜੋ ਆਪਣੇ ਘਰ ਦੇ ਕੰਮ ਹੁੰਦੇ ਆ। ਤੇ ਸਾਗ ਬਣ ਚੁੱਕਿਆ ਸੀਗਾ ਮੇਰਾ ਹੁਣ ਕੰਮ ਫ੍ਰੀ ਹੋਇਆ ਸੀ, ਮੈਂ ਕਿਹਾ ਚਲੋ ਦੁਪਹਿਰੇ ਸਾਡੀ ਬਣਾਉਣ ਦੀ ਟੈਨਸ਼ਨ ਖਤਮ ਹੋ ਗਈ ਹੈ। ਨਾਸ਼ਤੇ ਪਾਣੀ ਤੋਂ ਫ੍ਰੀ ਹੋ ਕੇ ਆਪਾਂ ਕਣਕ ਧੋ ਲੈਂਦੇ ਹਾਂ। ਬਾਕੀ ਅੱਜ ਸ਼ਾਮ ਨੂੰ ਸਾਡੇ ਬਹੁਤ ਸਾਰੇ ਨਾ ਕੜ੍ਹੀ ਚਾਵਲ ਆ ਜਾਂਦੇ ਆ। ਸਾਡੇ ਪਿੰਡ ਦੇ ਵਿੱਚ ਨਾ ਗੋਵਰਧਨ ਪੂਜਾ ਮਨਾਉਂਦੇ ਆ ਇੱਥੇ। ਤੁਹਾਡੇ ਕਿੱਥੇ ਕਿੱਥੇ ਮਨਾਉਂਦੇ ਆ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਆਹ ਦੇਖ ਲਓ ਜੀ, ਕਣਕ ਧੋ ਲਈ, ਸੁਕਾ ਦਿੰਦੇ ਆ ਫਿਰ ਆਪਾਂ। ਹੁਣ ਸੁੱਕ ਜੇਗੀ ਵਧੀਆ ਤਰੀਕੇ ਨਾਲ ਤੇ ਧੁੱਪ ਬਹੁਤ ਸੋਹਣੀ ਲੱਗੀ ਹੋਈ ਹੈ, ਠੀਕ ਹੈ ਜੀ। ਤੇ ਆਹ ਲਓ ਜੀ, ਕਣਕ ਨੂੰ ਸੁੱਕਣੇ ਪਾ ਦਈਏ। ਦੋ ਮੰਜਿਆਂ ਤੇ ਪਾਵਾਂਗੀ, ਇੱਕ ਮੈਂ ਛੱਤ ਤੇ ਮੰਜਾ ਢਵਾ ਲਿਆ ਸੀਗਾ, ਮੈਂ ਕਿਹਾ ਥੋੜ੍ਹੀ ਛੱਤ ਤੇ ਪਾ ਦਾਂਗੇ। ਪਤਲੀ ਪਤਲੀ ਕਰਕੇ ਫੈਲਾ ਦੂੰਗੀ ਨਾ, ਫਿਰ ਇਹ ਜਲਦੀ ਸੁੱਕ ਜੇਗੀ ਤੇ ਵਧੀਆ ਰਹਿੰਦਾ ਧੁੱਪ ਦੇ ਵਿੱਚ। ਇੱਕ ਦੋ ਪੀਸਣੇ ਹੁਣ ਕਰਕੇ ਰੱਖ ਲੂੰਗੀ ਕਿ ਫਿਰ ਅੱਗੋਂ ਅੱਗੋਂ ਬਾਰਿਸ਼, ਤੁਹਾਨੂੰ ਪਤਾ ਹੀ ਹੈ ਕਿ ਮੌਸਮ ਠੰਡਾ ਹੋ ਜਾਣਾ, ਕਣਕਾਂ ਸਾਡੀਆਂ ਫਿਰ ਸੁੱਕਣੀਆਂ ਨਹੀਂ ਹੈਗੀਆਂ।
ਗਾਇਸ, ਜਿਨ੍ਹਾਂ ਨੂੰ ਅੱਜ ਕੱਲ੍ਹ ਜ਼ੁਕਾਮ ਜਾਂ ਮੌਸਮ ਬਦਲਣ ਦੀ ਵਜ੍ਹਾ ਨਾਲ ਥੋੜ੍ਹੀ ਪ੍ਰੋਬਲਮ ਆ ਰਹੀ ਹੈ ਨਾ, ਤੇ ਤੁਹਾਡੇ ਲਈ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਈ ਹਾਂ, ਜਿਹੜੀਆਂ ਹੁੰਦੀਆਂ ਸੇਵੀਆਂ। ਆਹ ਦੇਖੋ ਜੀ, ਇਹ ਤਾਂ ਸਾਡੀਆਂ ਤਾਂ ਘਰ ਦੀਆਂ ਵੱਟੀਆਂ ਹੋਈਆਂ ਸੇਵੀਆਂ, ਠੀਕ ਹੈ। ਤੁਸੀਂ ਬਾਜ਼ਾਰੋਂ ਪਸੰਦ ਕਰਦੇ ਤੇ ਬਾਜ਼ਾਰੋਂ ਵੀ ਲੈ ਸਕਦੇ ਆ। ਦੇਖੋ, ਤੇ ਮੇਰੇ ਕੋਲ ਸੇਵੀਆਂ ਸੀ, ਇਹਨਾਂ ਨੂੰ ਨਾ ਭੁੰਨ ਕੇ ਰੱਖੀਆਂ ਹੋਈਆਂ ਨੇ। ਕਈ ਲੋਕ ਨਾਲ ਦੀ ਨਾਲ ਭੁੰਨਦੇ ਆ, ਪਰ ਮੈਂ ਭੁੰਨ ਕੇ ਰੱਖੀਆਂ, ਕਿਉਂਕਿ ਫਿਰ ਜਦੋਂ ਭੁੰਨੀਆਂ ਰੱਖੀਆਂ ਹੋਣ ਨਾ, ਤੇ ਇਹਨਾਂ ਦੇ ਵਿੱਚ ਸੁੰਡੀ ਵਗੈਰਾ ਨਹੀਂ ਪੈਂਦੀ ਹੈਗੀ, ਸੁਸਰੀ ਨਹੀਂ ਪੈਂਦੀ, ਸੁੰਡੀ ਨਹੀਂ ਪੈਂਦੀ, ਬਹੁਤ ਮਤਲਬ ਵਾਹਵਾ ਦਿਨਾਂ ਤੱਕ ਚੱਲ ਜਾਂਦੀਆਂ, ਠੀਕ ਹੈ ਜੀ। ਇੱਧਰ ਆਪਾਂ ਹੁਣ ਬਣਾਉਣ ਲੱਗੇ ਸੀ ਘਿਓ ਵਾਲੀਆਂ ਸੇਵੀਆਂ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਨਾ ਮੌਸਮ ਬਦਲਣ ਦੀ ਵਜ੍ਹਾ ਨਾਲ, ਇਹਨਾਂ ਸੇਵੀਆਂ ਦਾ ਤੁਸੀਂ ਪਾਣੀ ਪੀ ਕੇ ਜਾਂ ਪਾਣੀ ਵਾਲੀਆਂ ਬਣਾ ਕੇ ਇਹਨਾਂ ਨੂੰ ਖਾ ਕੇ ਸੋ ਜਿਓ, ਜਿਵੇਂ ਜ਼ੁਕਾਮ ਵਗੈਰਾ ਆਪਾਂ ਨੂੰ ਹੋ ਜਾਂਦਾ, ਠੀਕ ਹੈ। ਇਹ ਬਹੁਤ ਵਧੀਆ ਚੀਜ਼ ਹੈ, ਇਹਦੇ ਨਾਲ ਸਾਨੂੰ ਆਰਾਮ ਲੱਗਦਾ। ਤੇ ਮੈਂ ਇੱਧਰ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਮੈਂ ਬਣਾਉਣ ਘਿਓ ਤੇ ਚੀਨੀ ਵਾਲੀਆਂ ਬਣਾਵਾਂਗੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਪਹਿਲਾਂ ਦੇਖੋ ਪਾਣੀ ਮੈਂ ਰੱਖ ਦਿੱਤਾ, ਪਾਣੀ ਮੈਂ ਜਿਵੇਂ ਪਹਿਲਾਂ ਉਬਲਣਾ ਰੱਖ ਦਿੱਤਾ ਤੇ ਫਿਰ ਇਹ ਬਹੁਤ ਜਲਦੀ ਬਣ ਜਾਂਦੀ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ, ਠੀਕ ਹੈ। ਧੋ ਬਣਾ ਕੇ ਫਿਰ ਇਹਦੇ ਵਿੱਚ ਆਪਾਂ ਪਾ ਦਾਂਗੇ। ਲਓ ਜੀ, ਇਹਨਾਂ ਨੂੰ ਮੈਂ ਵਾਸ਼ ਕਰ ਲਾਂ। ਵੈਸੇ ਤਾਂ ਇਹਨਾਂ ਨੂੰ ਧੋਣ ਦੀ ਲੋੜ ਨਹੀਂ ਪੈਂਦੀ ਹੋਊਗੀ, ਪਰ ਭੁੰਨੀਆਂ ਹੋਈਆਂ ਹੋਣ ਨਾ ਤੇ ਕੋਈ ਉਹ ਨਹੀਂ, ਆਪਾਂ ਇਹਨਾਂ ਨੂੰ ਧੋ ਲੈਂਦੇ ਆ। ਮੈਨੂੰ ਵਹਿਮ ਜਿਹਾ ਆਉਂਦਾ, ਇਸ ਕਰਕੇ ਮੈਂ ਪਹਿਲਾਂ ਧੋ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਫਿਰ ਆਪਾਂ ਪਾਣੀ ਦੇ ਵਿੱਚ ਆਪਣੇ 'ਚ ਇਹਨੂੰ ਪਾ ਕੇ ਬਸ ਇੱਕ ਅੱਧਾ ਹੀ ਰੇਝਾ ਦਵਾਉਣਾ ਹੁੰਦਾ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਬਹੁਤ ਆਸਾਨ ਤਰੀਕੇ ਨਾਲ ਤੇ ਫਟਾਫਟ ਬਣ ਜਾਂਦੀਆਂ ਨੇ ਸੇਵੀਆਂ। ਤੇ ਲਓ ਜੀ, ਆਪਾਂ ਨੂੰ ਹੁਣ ਇੰਨੀ ਜ਼ਿਆਦਾ ਟਾਈਮ ਨਹੀਂ ਲੱਗੇਗਾ। ਜਦੋਂ ਹੀ ਰੇਝਾ ਪੈਂਦਾ, ਬਸ ਇੱਕ ਰੇਝੇ ਦੇ ਵਿੱਚ ਬਾਅਦ ਚੋਂ ਫਿਰ ਆਪਾਂ ਇਹਨਾਂ ਨੂੰ ਭੁੰਨ ਲਾਂਗੇ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਇੱਧਰ ਮੈਂ ਬਣਾਉਣ ਲੱਗੀ ਸੀ ਸੇਵੀਆਂ ਘਿਓ ਵਾਲੀਆਂ, ਜਿਨ੍ਹਾਂ ਨੇ ਮੈਂ ਕਿਹਾ ਨਹੀਂ ਬਣਾਉਂਦੇ, ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦੀਆਂ, ਬਹੁਤ ਤਾਕਤਵਰ ਹੁੰਦੀਆਂ ਸੇਵੀਆਂ।
ਤੇ ਲਓ ਜੀ, ਆਹ ਦੇਖੋ ਰੇਝਾ ਪੈ ਗਿਆ, ਠੀਕ ਹੈ। ਇੱਕ ਹੀ ਰੇਝੇ ਦੀ ਲੋੜ ਪੈਂਦੀ ਹੈ, ਜ਼ਿਆਦਾ ਰੇਝਾ ਨਹੀਂ ਦਵਾਉਣਾ ਹੈਗਾ ਆਪਾਂ ਨੂੰ। ਆਹ ਲਓ ਜੀ, ਹੁਣ ਆਪਾਂ ਥੋੜ੍ਹਾ ਇਹਨੂੰ ਸਿਮ ਕਰ ਦਾਂਗੇ ਤਾਂ ਕਿ ਵਧੀਆ ਤਰੀਕੇ ਨਾਲ ਪੱਕ ਜਾਣ। ਬਸ ਇੱਕ ਦੋ ਉਬਾਲਾ ਜਿਹਾ ਦਵਾ ਲਈਏ ਇਹਨੂੰ, ਠੀਕ ਹੈ ਜੀ।
ਤੇ ਲਓ ਜੀ, ਆਪਾਂ ਗੈਸ ਕਰਤੀ ਹੁਣ ਬੰਦ, ਠੀਕ ਹੈ। ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਤੁਹਾਨੂੰ ਪਤਾ ਹੈ ਪਾਣੀ ਬਹੁਤ ਵਧੀਆ ਹੁੰਦਾ ਹੈ, ਬਹੁਤ ਤਾਕਤਵਰ ਹੁੰਦਾ ਹੈ। ਜੇ ਕੋਈ ਪੀਂਦੇ ਆ ਨਾ ਇਹਨੂੰ ਪਾਣੀ, ਇਹਦੇ ਨਾਲ ਨਜ਼ਲਾ ਜ਼ੁਕਾਮ ਵਗੈਰਾ ਜਿਹੜਾ ਹੁੰਦਾ ਨਾ, ਬਿਲਕੁਲ ਠੀਕ ਹੋ ਜਾਂਦਾ ਹੈ। ਤੇ ਲਓ ਜੀ, ਇੱਧਰ ਹੈ ਗੋਵਰਧਨ ਪੂਜਾ, ਠੀਕ ਹੈ ਜੀ। ਸਾਡੇ ਇੱਥੇ ਨਾ ਗੁਆਂਢ ਦੇ ਵਿੱਚ ਗੋਵਰਧਨ ਪੂਜਾ ਬਣਾਉਣ ਲੱਗੇ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਦੀ ਕਿ ਪਿੰਡਾਂ ਦੇ ਰਿਵਾਜ ਦੇਖ ਲਓ, ਰੀਤੀ ਰਿਵਾਜ, ਹਰ ਕਿਸੇ ਦੇ ਆਪਣੇ ਆਪਣੇ ਰੀਤੀ ਰਿਵਾਜ ਹੁੰਦੇ, ਜਿਵੇਂ ਆਪਣੇ ਆਪਣੇ ਹੈ ਨਾ, ਆਪਾਂ ਕਿਸ ਤਰ੍ਹਾਂ ਕਰਦੇ ਹਾਂ, ਹਰ ਕੋਈ ਕਿਸ ਤਰ੍ਹਾਂ ਕਰਦੇ। ਇੱਥੇ ਗੋਵਰਧਨ ਪੂਜਾ ਇੱਦਾਂ ਮਨਾਈ ਜਾਂਦੀ ਹੈ। ਪਹਿਲਾਂ ਗੋਬਰ ਦੀ ਮਤਲਬ ਲਿਆ ਕੇ ਫਿਰ ਇਹਨਾਂ ਨੂੰ ਪੱਥਦੇ ਆ, ਪੱਥ ਕੇ ਗੋਵਰਧਨ ਜੀ ਬਣਾਉਂਦੇ ਆ। ਮਤਲਬ ਜਿਵੇਂ ਕ੍ਰਿਸ਼ਨ ਜੀ ਨੇ ਕਹਿੰਦੇ ਪਹਾੜ ਚੱਕਿਆ ਸੀ ਨਾ, ਮਤਲਬ ਇੱਕ ਉਂਗਲ ਤੇ, ਉਹ ਬਣਾਉਣਗੇ। ਦੇਖਿਓ ਤੁਸੀਂ ਕਿੰਨੀ ਤਰੀਕੇ, ਇਹ ਵੀ ਕਾਰਾਗੀਰੀ ਹੁੰਦੀ ਹੈ ਇੱਕ, ਮਤਲਬ ਰਸਮ ਹੈ ਇਹਨਾਂ ਦੇ ਘਰ 'ਚ ਤੇ ਮਨਾਈ ਜਾਂਦੀ। ਤੇ ਅੱਜ ਦੇ ਦਿਨ ਫਿਰ ਇਹ ਸਾਰੇ ਪਿੰਡ ਦੇ ਵਿੱਚ ਸਾਡੇ ਕੜ੍ਹੀ ਚਾਵਲ ਬਣਨਗੇ, ਹਰ ਘਰ ਦੇ ਵਿੱਚ ਇਸੇ ਤਰ੍ਹਾਂ ਹੀ ਬਣਾਇਆ ਜਾਂਦਾ, ਠੀਕ ਹੈ ਜੀ। ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਆਪਣਾ ਜ਼ਰੂਰ ਕਲਚਰ ਦਿਖਾਨੀ ਹਾਂ, ਇੱਕ ਪਿੰਡ ਦਾ ਕਹਿੰਦੇ ਨਹੀਂ ਹੁੰਦੇ, ਇੱਕ ਰਸਮ ਹੈ ਜੋ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ। ਮੈਨੂੰ ਅੱਛਾ ਲੱਗਦਾ ਤੁਹਾਡੇ ਨਾਲ YouTube ਦੇ ਜ਼ਰੀਏ ਆਪਣੀਆਂ ਆਪਣੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਸਾਂਝੀਆਂ ਕਰਾਂ। ਤੇ ਆਹ ਦੇਖੋ ਜੀ, ਇਹ ਗੋਬਰ ਦੀ ਮਤਲਬ ਪੱਥਣਗੇ, ਠੀਕ ਹੈ। ਤੁਸੀਂ ਵੀ ਜੇਕਰ ਬਣਾਉਂਦੇ ਹੋ, ਕੌਣ ਕੌਣ ਬਣਾਉਂਦੇ ਹੁੰਦੇ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਪਲੀਜ਼। ਤੁਹਾਡੇ ਅੱਗੇ ਇਹੀ ਰਿਕਵੈਸਟ ਕਰੂੰਗੀ ਕਿ ਮੈਨੂੰ ਕਮੈਂਟਾਂ ਵਿੱਚ ਆਪਣੀਆਂ ਜ਼ਰੂਰ ਦੱਸਿਆ ਕਰੋ।
हाँ।
ਸਜਾਵਟ ਤੂੰ ਕਰੇਗੀ?
नहीं, फिर बाद में लग जाएंगे।
ਇਹ ਥਮ ਸੀਣਾ ਮਾਰਦੀਆਂ ਨਾ ਤੁਸੀਂ, ਤੇ ਸਾਡੇ ਦਿਮਾਗ 'ਚ ਸੀਣਾ ਹੀ ਰਹਿੰਦੀਆਂ। ਅੱਛਾ, ਅੱਛਾ, ਫਰੋਕ ਬਣੇਗਾ।
वो तो ठीक है, ऊपरले वाली, ये वाली ज्यादा चौड़ी होगी।
ਛੋਟੀ ਵੀ ਕਰ ਦੇਣਾ।
ये
ਅੱਛਾ, ਫਰੋਕ ਹੈ। ਫਿਰ ਸਿਰ ਤੇ ਪਹਾੜ ਚੱਕਦੇ ਹੋ ਵੀ ਬਣਾਉਣਾ ਹੈ ਨਾ?
सब बनेगा। बस है ना?
ਤੇ ਲਓ ਜੀ, ਆਹ ਦੇਖੋ ਜੀ।
इसमें भर
भर, ਥੱਪ ਥੱਪ ਕਰ ਇਸੇ।
ਵਿੱਚ ਭਰ ਦੇ।
ਇੱਕ ਸਾਫ਼ ਕਰ ਲਾ ਬਿਲਕੁਲ ਉੱਪਰ ਤੇ।
ਬਸ ਪਤਲਾ ਹੀ।
ਤੇ ਲਓ ਜੀ, ਇਹਦਾ ਬਣ ਰਿਹਾ ਫਰੋਕ ਗੋਵਰਧਨ ਜੀ ਦਾ।
कितने
दो तीन।
ਤੇ ਲਓ ਜੀ, ਆਹ ਦੇਖੋ ਜੀ, ਇੱਧਰ ਬਣਾਤੇ ਹੱਥ ਤੇ ਬਣਾਤੇ ਇਹਨਾਂ ਦੇ ਪੈਰ ਤੇ ਦੂਜਾ ਹੱਥ ਬਣਾ ਰਹੇ ਜਿੱਥੇ ਪਹਾੜ ਚੱਕਦੇ ਹੁੰਦੇ ਆ।
ਮੋੜੋ, ਮੋੜੋ, ਜ਼ਿਆਦਾ ਨਾ ਮੋੜੋ, ਦੇਖੋ, ਇਹਨੂੰ ਖੜਾ ਕਰੋ। एकदम मोड़ो। सीधा बना, एकदम कोनी। हाँ।
ਅੱਛਾ, ਤੇ ਲਓ ਗਾਇਜ਼, ਆਹ ਦੇਖੋ ਜੀ, ਇਹ ਪੂਰਾ ਕੰਪਲੀਟ ਬਣ ਕੇ ਹੋ ਗਿਆ, ਮਤਲਬ ਹਾਲੇ ਸਜਾਵਟ ਹੋਣੀ ਬਾਕੀ ਹੈ, ਠੀਕ ਹੈ ਜੀ। ਤੇ ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਇਹ ਪਰਨਾ ਹੈ, ਇਹ ਹੱਥ ਹੈ, ਇਹ ਫਰੋਕ ਹੈ, ਦੇਖ ਰਹੇ ਹੋਣੇ ਤੁਸੀਂ। ਤੇ ਇਹ ਉੱਪਰਲਾ ਮਤਲਬ ਹਿੱਸਾ ਬਣਾਇਆ ਹੈ ਤੇ ਮੁਕਟ ਵੀ ਬਣਾਇਆ ਹੈ ਤੇ ਉਹ ਪਹਾੜ ਹੈ, ਉੱਧਰ ਵੀ ਪਰਨਾ ਹੈ, ਠੀਕ ਹੈ ਜੀ। ਤੇ ਇਹ ਤੁਸੀਂ ਦੇਖ ਹੀ ਰਹੇ ਹੋ, ਫਰੋਕ ਪਾਇਆ ਹੋਇਆ ਤੇ ਇਹ ਹੈ ਇਹਨਾਂ ਦੇ ਪੈਰ। ਬਾਕੀ ਪੂਰੀ ਕੰਪਲੀਟ ਸਜਾਵਟ ਹੋਏਗੀ ਤੁਹਾਡੇ ਨਾਲ ਉਸੇ ਤਰ੍ਹਾਂ ਮੈਂ ਤੁਹਾਨੂੰ ਕਹਿੰਦੀ ਵੀ ਸਾਡੇ ਪਿੰਡਾਂ ਦੇ ਵਿੱਚ ਇੱਦਾਂ ਬਣਾਉਂਦੇ ਆ, ਇਹਦੀ ਪੂਜਾ ਕੀਤੀ ਜਾਂਦੀ ਹੈ ਤੇ ਅੱਜ ਦੇ ਦਿਨ ਸਾਰੇ ਮਤਲਬ ਪਿੰਡ ਦੇ ਵਿੱਚ ਕੜ੍ਹੀ ਚਾਵਲ ਬਣਦੇ ਆ।
ऑरेंज तो मैंने भरा ही नहीं।
भर ला, कटोरी लेकर। इसमें भर ला। बीच में खीर लगा देंगे इसके।
मैं बताऊँ क्या करूँ? इतनी सी बनानी है।
सारे में बना ली।
तो इसमें परने में लगा दे इधर।
तू परने में लगा दे जा।
बस इधर की जरूरत नहीं है।
पंजेब रह गई है ना, ले बना।
पंजेब। मैं साइड में वो उठाई पहले।
चल ठा, सामान ठा तू। भर दे।
ਤੇ ਲੋ ਗਾਇਜ਼, ਆ ਦੇਖੋ ਜੀ, ਹੋ ਗਿਆ ਕੰਪਲੀਟ। ਆ ਦੇਖੋ। नहीं, मुझे पता, अभी सफाई करनी है, ਹਾਲੇ ਸਫਾਈ ਕਰਨੀ ਹੈ ਜੀ, ਹਾਲੇ ਹੋਰ ਵੀ ਕੁਝ ਕਰਨਾ ਹੈ। ਬਸ ਆ ਤੁਹਾਨੂੰ ਦਿਖਾ ਰਹੀ ਸੀ। ਦੇਖੋ ਜੀ, ਆਈਬ੍ਰੋ ਵੀ ਲਗਾਤੀ ਹੈ, ਅੱਖਾਂ ਵੀ ਲਾਤੀਆਂ, ਨੋਜੀ ਵੀ ਲਾਤੀ ਹੈ, ਮੂੰਹ ਵੀ ਲਾਤਾ। बहुत सुंदर लग रहा। ठीक है, अभी कंप्लीट नहीं हुआ।
तो फिर के भाई अपने प्रकृति की।
ਤੇ ਲੋ ਗਾਇਜ਼, ਆ ਦੇਖੋ ਜੀ, ਕੰਪਲੀਟ ਹੋ ਗਈ। ਇੱਥੇ ਬੱਚਿਆਂ ਦੇ ਬੈਗ, ਬੱਚਿਆਂ ਦੇ ਖੇਲ ਖਿਲੌਣੇ, ਸਭ ਕੁਝ ਇੱਥੇ ਰੱਖ ਕੇ, ਮਧਾਣੀ ਵਗੈਰਾ ਸਭ ਕੁਝ ਕਰਕੇ ਇੱਥੇ ਗੰਨਾ ਵਗੈਰਾ ਲਗਾਏ ਆ, ਗੰਨੇ ਲੈ ਕੇ ਆਏ ਆ। ਇਸ ਤਰ੍ਹਾਂ ਇੱਥੇ ਪੂਜਾ ਕੀਤੀ ਜਾਂਦੀ ਹੈ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਕਿੱਦਾਂ ਕਿੱਦਾਂ ਕੀਤੀ ਜਾਂਦੀ ਹੈ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਲੋ ਗਾਇਸ, ਇੱਧਰ ਆਪਾਂ ਬਣਾਉਣ ਲੱਗੇ ਸੀ ਸਬਜ਼ੀ। ਬਾਕੀ ਗੋਵਰਧਨ ਪੂਜਾ ਤੁਹਾਨੂੰ ਦਿਖਾਈ ਦਿੱਤੀ ਹੈ। ਸਾਡੇ ਇੱਥੇ ਅੱਜ ਦੇ ਦਿਨ ਗੋਵਰਧਨ ਪੂਜਾ ਮਤਲਬ ਮਨਾਈ ਜਾਂਦੀ ਹੈ, ਠੀਕ ਹੈ ਜੀ। ਆਪਾਂ ਥੋੜ੍ਹੀ ਜਿਹੀ ਸਬਜ਼ੀ ਬਣਾਉਣ ਲੱਗੇ। ਵੈਸੇ ਤਾਂ ਸਾਡੇ ਘਰ ਨਾ ਬਹੁਤ ਸਾਰੇ ਕੜ੍ਹੀ ਚਾਵਲ ਆ ਜਾਂਦੇ ਆ ਸਾਡੇ ਇੱਥੇ ਗੁਆਂਢ ਦੇ ਵਿੱਚੋਂ, ਮਤਲਬ ਕਈ ਘਰਾਂ ਦੇ ਵਿੱਚੋਂ ਸਾਡੇ ਆਉਂਦੇ ਆ ਤੇ ਬਹੁਤ ਟੇਸਟੀ ਵੀ ਹੁੰਦੇ। ਫਿਰ ਵੀ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਸਬਜ਼ੀ ਬਣਾ ਲਈਏ, ਜਿਹਨੇ ਨਹੀਂ ਖਾਣੀ ਹੋਏਗੀ ਕੜ੍ਹੀ ਤੇ ਆਲੂ ਗੋਭੀ ਖਾ ਲੇਗਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰਾ ਜਿਹਾ ਸਪੋਰਟ ਜ਼ਰੂਰ ਦਿਆ ਕਰੋ, ਪਿਆਰੇ ਪਿਆਰੇ ਲਾਈਕ ਦਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਆ ਕਰੋ, ਠੀਕ ਹੈ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਪਿਆਰੇ ਪਿਆਰੇ ਨਵੇਂ ਵਲੌਗ ਦੇ ਨਾਲ। ਮੈਂ ਕਿਹਾ ਚਲੋ ਜੋ ਵੀ ਮੈਂ ਕੀਤਾ ਡੇਲੀ ਰੂਟੀਨ 'ਚ ਤੁਹਾਡੇ ਨਾਲ ਸ਼ੇਅਰ ਕਰਤਾ। ਅੱਜ ਸਾਡੇ ਇੱਥੇ ਮਤਲਬ ਸਾਰਾ ਤੁਹਾਨੂੰ ਦਿਖਾਤਾ ਜੋ ਵੀ ਸੀਗਾ, ਠੀਕ ਹੈ। ਤੇ ਆ ਜਾਓ ਜਿਹਨੇ ਜਿਹਨੇ ਖਾਣੀ ਹੈ ਕੜੀ ਚਾਵਲ। ਆ ਦੇਖੋ ਜੀ, ਸਾਡੇ ਕੜੀ ਆਈ, ਬਹੁਤ ਸਾਰੀ ਆਂਦੀ, ਮਤਲਬ ਹਾਲੇ ਇੱਕ ਦੋ ਇੱਕ ਘਰੋਂ ਹੀ ਆਈ ਹੈ। ਬਹੁਤ ਸਾਰੀ ਕੜੀ ਚਾਵਲ, ਘਿਓ, ਬੂਰਾ, ਮਤਲਬ ਇੱਥੇ ਦਿੰਦੇ ਆ। ਅੱਜ ਦੇ ਦਿਨ ਇਹਨਾਂ ਦੀ ਪੂਜਾ ਹੁੰਦੀ ਹੈ, ਠੀਕ ਹੈ ਜੀ। ਤੇ ਤੁਹਾਡੇ ਕਿੱਥੇ ਕਿੱਥੇ ਗੋਵਰਧਨ ਪੂਜਾ ਹੁੰਦੀ, ਮੈਨੂੰ ਕਮੈਂਟਾਂ ਜ਼ਰੂਰ ਦੱਸਿਓ। ਬਾਕੀ ਮਿਲਦੀ ਹਾਂ ਜੀ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਜਾਓ, ਗੋਭੀ ਖਾ ਲਓ। ਮੈਂ ਕਿਹਾ ਚਲੋ ਮੈਂ ਗੋਭੀ ਦੀ।